ਇੰਪੋਰਟੈਂਟ ਖਬਰ ਹੈ ਜੀ ਜਿਹੜੀਆਂ ਕੰਟਰੀਆਂ ਬੈਨ ਕੀਤੀਆਂ ਨੇ ਉਹਨਾਂ ਬਾਰੇ। ਹੁਣ ਜਿਹੜੀ ਗਿਣਤੀ ਵੱਧ ਕੇ ਉਨੱਤੀ ਹੋ ਗਈ ਆ। ਜਿਹੜੀ ਇਹ ਲਿਸਟ ਸੀ ਉੱਨੀ ਮੁਲਕਾਂ ਦੀ, ਇਹਦੇ ਵਿੱਚ ਹੋਰ ਮੁਲਕ ਐਡ ਕੀਤੇ ਗਏ ਨੇ। ਜਿਹੜੇ ਮੁਲਕ ਐਡ ਕੀਤੇ ਗਏ ਨੇ ਉਹਨਾਂ 'ਚ ਹੈਗੇ ਆ ਜੀ ਲਿਆਓਸ, ਸੀਰਾ ਲਿਓਨੇ, ਬਰਕੀਨਾ ਫਾਸੋ, ਮਾਲੀ, ਨਾਈਜਰ, ਸਾਊਥ ਸੁਡਾਨ ਤੇ ਸੀਰੀਆ। ਇਹਦੇ ਨਾਲ ਪੰਦਰਾਂ ਹੋਰ ਕੰਟਰੀਆਂ ਨੂੰ ਪਾਰਸ਼ਲ ਜਿਹੜੀ ਰਿਸਟ੍ਰਿਕਸ਼ਨ ਆ ਉਹਦੇ ਵਿੱਚ ਰੱਖਿਆ ਗਿਆ ਤੇ ਉਹਨਾਂ ਦੇ ਜਿਹੜੇ ਲੋਕ ਇੱਥੇ ਆਉਣਗੇ ਉਹਨਾਂ ਨੂੰ ਵੀ ਐਂਟਰੀ ਦੀ ਪ੍ਰੋਬਲਮ ਆਊਗੀ ਜਾਂ ਵੀਜ਼ੇ ਕੈਂਸਲ ਹੋਣਗੇ। ਤੇ ਜਿਹੜੀ ਪਾਰਸ਼ਲ ਰਿਸਟ੍ਰਿਕਸ਼ਨਸ ਨੇ ਉਹ ਹੈਗੀਆਂ ਜੀ ਅੰਗੋਲਾ, ਐਂਟੀਗੁਆ ਤੇ ਬਾਰਬੂਡਾ, ਬੈਨਿਨ, ਕੋਟੇ ਡਿਵੋਰੇ, ਡੋਮਿਨਿਕਾ, ਗੈਬਨ, ਗੈਂਬੀਆ, ਮਾਲਾਵੀ, ਮੌਰੀਸ਼ੀਆਨਾ, ਨਾਈਜੀਰੀਆ, ਸੈਨੇਗਲ, ਤੰਜ਼ਾਨੀਆ, ਟੋਂਗਾ, ਜ਼ੈਂਬੀਆ ਤੇ ਜ਼ਿੰਬਾਬਵੇ। ਇਹਦੇ ਵਿੱਚ ਜ਼ਿਆਦਾ ਜਿਹੜੇ ਮੁਲਕ ਨੇ ਉਹ ਅਫਰੀਕਾ ਦੇ ਨੇ, ਕੁਝ ਕਰੀਬੀਅਨ ਦੇ ਨੇ ਤੇ ਇਹਨਾਂ ਤੇ ਪਾਰਸ਼ਲ ਬੈਨ ਲਾਇਆ ਗਿਆ, ਦੂਜਿਆਂ ਤੇ ਟੋਟਲ ਬੈਨ ਆ। ਸੋ ਟੋਟਲ ਜਿਹੜੇ ਮੁਲਕਾਂ ਤੇ ਕੁੱਲ ਮਿਲਾ ਕੇ ਪਾਰਸ਼ਲ ਜਾਂ ਟੋਟਲ ਬੈਨ ਆ ਉਹਦੀ ਗਿਣਤੀ ਹੁਣ ਉਨੱਤੀ ਹੋ ਗਈ ਆ। ਸੋ ਇਹਨਾਂ ਦੇ ਜਿਹੜੇ ਲੋਕ ਆਉਣਗੇ ਇੱਥੇ ਅਮਰੀਕਾ, ਉਹਨਾਂ ਨੂੰ ਆਉਣ ਵੇਲੇ ਵੀ ਪ੍ਰੋਬਲਮ ਆ ਸਕਦੀ ਆ ਤੇ ਹੋ ਸਕਦਾ ਵੀਜ਼ੇ ਵੀ ਕੈਂਸਲ ਹੋ ਜਾਣ ਤੇ ਨਵੇਂ ਵੀਜ਼ੇ ਤਾਂ ਹੁਣ ਮਿਲਣੇ ਹੀ ਕੀ ਆ। ਇਹਦੇ ਨਾਲ ਨਾਲ ਜਿਹੜੇ ਬਾਕੀ ਟੂਰਿਸਟ ਵੀ ਆਉਣਗੇ ਉਹਨਾਂ ਤੇ ਵੀ ਉਹ ਕਹਿ ਰਹੇ ਆ ਕਿ ਹੁਣ ਉਹਨਾਂ ਦਾ ਜਿਹੜਾ ਸੋਸ਼ਲ ਮੀਡੀਆ ਰੈਕੋਰਡ ਹੈਗਾ ਉਹ ਪਿਛਲੇ ਪੰਜ ਸਾਲ ਦਾ ਚੈੱਕ ਕੀਤਾ ਜਾਏਗਾ। ਬੜੀ ਇੰਪੋਰਟੈਂਟ ਖਬਰ ਹੈਗੀ ਆ ਜੀ ਕੈਲੀਫੋਰਨੀਆ ਤੋਂ ਕਿ ਜਿਹੜੇ ਸਤਾਰਾਂ ਹਜ਼ਾਰ ਲੋਕਾਂ ਨੂੰ ਚਿੱਠੀਆਂ ਆਈਆਂ ਨੇ ਲਾਇਸੈਂਸ ਕੈਂਸਲ ਕਰਨ ਦੀਆਂ, ਉਹਨਾਂ ਤੇ ਸਟੇਟ ਮੁੜ ਵਿਚਾਰ ਕਰ ਰਹੀ ਆ। ਪਿਛਲੇ ਦਿਨੀ ਜਿਹੜੀ ਫੈਡਰਲ ਕੋਰਟ ਆ ਉਹਨੇ ਸਟੇ ਦਿੱਤੀ ਸੀ ਦੁਬਾਰਾ, ਜਿਹੜੀ ਹੀਅਰਿੰਗ ਹੋਈ ਸੀ ਤਿੰਨ ਦਸੰਬਰ ਨੂੰ, ਕਿ ਸਟੇ ਜਾਰੀ ਰਹੇਗੀ ਤੇ ਉਹਦੇ ਨਾਲ ਨਾਲ ਉਹਨਾਂ ਨੇ ਕੇਸ ਹੋਲਡ ਤੇ ਪਾਤਾ ਸੀ ਕਿਉਂਕਿ ਸਰਕਾਰ ਨੇ ਕਿਹਾ ਸੀ, ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਨੇ, ਕਿ ਸਾਨੂੰ ਅੱਠ ਹਜ਼ਾਰ ਤੋਂ ਉੱਤੇ ਕਮੈਂਟ ਆਇਆ ਤੇ ਹੋ ਸਕਦਾ ਅਸੀਂ ਇਹ ਰੂਲ ਚੇਂਜ ਕਰ ਦਈਏ ਤੇ ਜਿਹੜੇ ਬੰਦਿਆਂ ਕੋਲ ਵਰਕ ਪਰਮਿਟ ਨੇ ਜਿਹੜੇ ਕਿ ਨਾਨ ਡੋਮਿਸਾਈਲ ਚ ਆਉਂਦੇ ਆ ਉਹਨਾਂ ਨੂੰ ਕੋਈ ਰਿਲੀਫ ਦਈਏ। ਉਹ ਸਟੇ ਜਾਰੀ ਹੋਣ ਕਰਕੇ ਹੁਣ ਕੈਲੀਫੋਰਨੀਆ ਸਟੇਟ ਵੀ ਆਪਣੀ ਪਾਲਿਸੀ ਦੇ ਵਿੱਚ ਚੇਂਜ ਲਿਆਉਣ ਜਾ ਰਹੀ ਆ ਤੇ ਇਹਦੇ ਬਾਰੇ ਮੇਰੀ ਗੱਲਬਾਤ ਜਿਹੜੇ ਕੈਲੀਫੋਰਨੀਆ ਦੇ ਲੂਟੈਨੈਂਟ ਗਵਰਨਰ ਨੇ ਲਾਨੀ ਉਹਨਾਂ ਨਾਲ ਵੀ ਹੋਈ ਆ, ਕੁਝ ਹੋਰ ਗਵਰਨਰ ਆਫਿਸ ਦੇ ਵਿੱਚ ਵੀ ਮੇਰੇ ਸੱਜਣ ਨੇ ਜਿਨ੍ਹਾਂ ਨੂੰ ਕਿ ਮੈਂ ਪੁੱਛਿਆ ਤੇ ਕੁਝ ਜਿਹੜੇ ਸਟੇਟ ਅਸੈਂਬਲੀ 'ਚ ਹੈਗੇ ਆ ਉਹਨਾਂ ਨਾਲ ਵੀ ਗੱਲ ਹੋਈ ਆ ਤੇ ਉਹ ਕਹਿ ਰਹੇ ਆ ਕਿ ਇਹਦੇ 'ਚ ਅਸੀਂ ਚੇਂਜ ਲਿਆਵਾਂਗੇ ਕਿਉਂਕਿ ਕਾਫੀ ਜ਼ਿਆਦਾ ਇਹ ਜਿਹੜਾ ਡਿਸੀਜਨ ਆ ਇਹ ਖਾਸ ਕਰਕੇ ਆਪਣੇ ਪੰਜਾਬੀ ਜਿਹੜਾ ਭਾਈਚਾਰਾ ਉਹਦੇ ਵਾਸਤੇ ਘਾਤਕ ਹੈ ਕਿਉਂਕਿ ਬਹੁਤ ਲੋਕ ਜਿਹੜੇ ਹੈਗੇ ਟਰੱਕਿੰਗ ਦੇ ਵਿੱਚ ਹੈਗੇ ਆ ਤੇ ਇਹਦੇ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਰਿਹਾ। ਤਾਂ ਮੈਂ ਕਾਫੀ ਦੇਰ ਤੋਂ ਇਹਦੇ ਉੱਤੇ ਲੱਗਿਆ ਹੋਇਆ ਕਿ ਜੋ ਵੀ ਅਸੀਂ ਕਰ ਸਕਦੇ ਹਾਂ, ਉਪਰਾਲੇ ਸਾਰੇ ਹੀ ਕਰ ਰਹੇ ਨੇ, ਜਿਹੜੇ ਹੋਰ ਵੀ ਕਈ ਕਰ ਰਹੇ ਉਹ ਵੀ ਬੜਾ ਸ਼ਲਾਘਾਯੋਗ ਆ ਕਿਉਂਕਿ ਇਹ ਵੱਡਾ ਕਾਰਜ ਆ। ਸੋ ਇਹਦੇ ਜਿੰਨੇ ਵੀ ਜ਼ਿਆਦਾ ਬੰਦੇ ਇਨਵੋਲਵ ਹੋਣ ਤੇ ਜਿੰਨੀ ਜ਼ਿਆਦਾ ਵੀ ਐਫਰਟ ਹੋਵੇ ਉਨੀ ਥੋੜ੍ਹੀ ਆ। ਸੋ ਉਹਨਾਂ ਨਾਲ ਮੇਰੀ ਗੱਲ ਹੋਈ ਆ, ਸੋ ਚੇਂਜ ਹੋਣ ਜਾ ਰਹੀ ਆ। ਹੁਣ ਕਿਸ ਤਰ੍ਹਾਂ ਹੋਊਗੀ ਇਹਦੇ ਬਾਰੇ ਸਮਾਂ ਦੱਸੇਗਾ। ਹੋ ਸਕਦਾ ਹੈ ਕਿ ਜਿਹੜੇ ਵਰਕ ਪਰਮਿਟ ਦੀ ਜਿੰਨੀ ਮਿਆਦ ਆ ਉੱਥੋਂ ਤੱਕ ਹੀ ਲਾਇਸੈਂਸ ਮਿਲੇ, ਕੋਈ ਕਈਆਂ ਨੂੰ ਲਾਇਸੈਂਸ ਜਿਹੜਾ ਉਹ ਵਰਕ ਪਰਮਿਟ ਦੀ ਮਿਆਦ ਹੋਰ ਆ ਤੇ ਲਾਇਸੈਂਸ ਹੋਰ ਡੇਟ ਤੱਕ ਆ। ਤੇ ਫਿਰ ਇਹ ਵੀ ਹੋ ਸਕਦਾ ਕਿ ਇੰਗਲਿਸ਼ ਦਾ ਜਿਹੜਾ ਹੈਗਾ ਟੈਸਟ ਵਗੈਰਾ ਦੁਬਾਰਾ ਲਿਆ ਜਾਵੇ ਜਾਂ ਹੋਰ ਜਿਹੜੇ ਸਟੈਂਡਰਡਸ ਨੇ ਉਹ ਜਿਹੜੇ ਫੈਡਰਲ ਗੌਰਮੈਂਟ ਦੇ ਮੀਟ ਕੀਤੇ ਜਾਣ, ਪਰ ਇਹਦੇ ਤੇ ਵਿਚਾਰ ਕੈਲੀਫੋਰਨੀਆ ਜ਼ਰੂਰ ਕਰ ਰਿਹਾ। ਸੋ ਟਰੱਕਿੰਗ ਵਾਲਿਆਂ ਲਈ ਚੰਗੀ ਖਬਰ ਆ ਕੁੱਲ ਮਿਲਾ ਕੇ। ਇੱਕ ਤਾਂ ਫੈਡਰਲ ਗੌਰਮੈਂਟ ਦਾ ਕੋਰਟ 'ਚ ਕਹਿਣਾ ਕਿ ਅਸੀਂ ਸ਼ਾਇਦ ਇਹਨੂੰ ਚੇਂਜ ਕਰ ਦਈਏ ਰੂਲ ਨੂੰ ਆਪ ਹੀ ਤੇ ਇੰਨੀ ਸਟ੍ਰਿਕਟਨੈਸ ਨਾ ਰੱਖੀਏ, ਤੇ ਹੁਣ ਕੈਲੀਫੋਰਨੀਆ ਸਟੇਟ ਵੱਲੋਂ ਕਿਹਾ ਜਾਣਾ ਕਿ ਅਸੀਂ ਇਹਦੇ ਤੇ ਕੰਸੀਡਰ ਕਰ ਰਹੇ ਹਾਂ, ਤੇ ਇਹ ਇੱਕ ਚੰਗੀ ਖਬਰ ਆ। ਆਉਣ ਵਾਲੇ ਸਮੇਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ।